ਉਧਰ ਤਾਂ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋ ਰਿਹਾ ਏ, ਦੋਸਤੀ ਖੇਡਾਂ ਹੋ ਰਹੀਆਂ ਨੇ। ਉਸੇ ਦਿਨ ਹੀ ਸਾਡੇ ਸ਼੍ਰੋਮਣੀ ਕਮੇਟੀ ਨੂੰ ਚਿੱਠੀ ਭੇਜਤੀ ਹੈ, ਗ੍ਰਹਿ ਮੰਤਰੀ ਵੱਲੋਂ ਚਿੱਠੀ ਆ ਗਈ ਆ ਵੀ ਕਿਹੜੇ ਵੀ ਜਥੇ ਪਾਕਿਸਤਾਨ ਲੈ ਕੇ ਜਾਂਦੇ, ਕੋਈ ਜਥਾ ਪਾਕਿਸਤਾਨ ਲੈ ਕੇ ਨਹੀਂ ਜਾਵੇਗਾ।
ਕਿ ਸਿੱਖ ਕੌਮ ਉਹ ਗੇਂਦ ਆ, ਉਹ ਫੁੱਟਬਾਲ ਆ, ਜਿੰਨਾ ਤੁਸੀਂ ਥਾਂ ਸੁੱਟੋਗੇ ਨਾ ਤਾਂ ਉੱਤੇ ਨੂੰ ਬੁੜਕੂਗਾ।
ਵੇਖੋ ਜੀ, Nankana Sahib ਸਾਨੂੰ ਆਪਦੀ ਜਾਨ ਨਾਲੋਂ ਪਿਆਰਾ ਹੈ।
ਸਾਹਾਂ ਤੋਂ ਪਿਆਰਾ, ਵਾਹ ਜੀ।
ਬਿਲਕੁਲ, ਉੱਥੇ ਹਰ ਸਿੱਖ ਤਰਸਦਾ ਹੈ। ਅਸੀਂ ਅਜੇ ਤੱਕ ਦਰਸ਼ਨ ਨਹੀਂ ਕੀਤੇ, ਪਰ ਸਾਡਾ ਮਨ ਲੋਚਦਾ ਵੀ ਦਰਸ਼ਨ ਕਰੀਏ ਜਾ ਕੇ Nankana Sahib ਦੇ। ਇੱਕ ਬੰਨੇ ਉਹਦਾ ਅਹਿਮਦ ਸ਼ਾਹ ਦਾ ਮੁੰਡਾ ਜੈ ਸ਼ਾਹ, ਉਹ ਕ੍ਰਿਕਟ ਮੈਚ ਕਰਾ ਰਿਹਾ ਹੈ। ਕਿ ਇਹ ਸਿੱਖਾਂ ਦੀ ਗੁਲਾਮੀ ਦੀ ਨਿਸ਼ਾਨੀ ਹੈ ਵੀ ਸਿੱਖ ਕੌਮ ਨੂੰ ਅਹਿਸਾਸ ਕਰਾਇਆ ਜਾਵੇ ਤੁਸੀਂ ਗੁਲਾਮ ਜੀ।
ਅੱਜ ਅਸੀਂ ਮੁੱਖ ਮੰਤਰੀ ਆਪਣੇ ਪੰਜਾਬ ਤੋਂ ਇਹ ਗੱਲ ਮੰਗ ਕਰਨ ਵਾਸਤੇ ਆਏ ਆ ਵੀ ਜਾ ਕੇ ਸੈਂਟਰ ਨਾਲ ਗੱਲ ਕਰਕੇ ਤੈਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ ਹੈ ਤੇ ਕਿਹੜੇ ਪੰਜਾਬ ਦੇ ਮੁੱਦੇ ਨੇ ਉਹ ਰਾਸ਼ਟਰਪਤੀ ਨਾਲ ਗੱਲ ਕਰ, ਚਾਹੇ ਪ੍ਰਧਾਨ ਮੰਤਰੀ ਨਾਲ ਗੱਲ ਕਰ ਤੇ ਗ੍ਰਹਿ ਮੰਤਰੀ ਨਾਲ ਗੱਲ ਕਰਕੇ ਇਹ ਗੱਲ ਤਾਂ ਹੀ ਕਹਿਣਾ ਹੈ ਮੁੱਖ ਮੰਤਰੀ ਨੂੰ।
ਇਹ ਬਿਲਕੁਲ ਇਹਨਾਂ ਨੇ ਆਪਣੇ ਨਾਲ ਜਿਹੜਾ ਵਾ ਮਤਰੇਈ ਮਾਂ ਵਾਲਾ ਸਲੂਕ ਕਰਤਾ ਮੋਦੀ ਜਿਹੜਾ, ਤੇ ਅਸੀਂ ਉਹਨੂੰ ਦੱਸ ਦੇਣਾ ਚਾਹੁੰਦੇ ਆ ਵੀ ਅਸੀਂ ਜਿਹੜਾ ਪਾਕਿਸਤਾਨ ਤੇ ਜਿਹੜਾ ਆਪਣਾ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇੱਕ ਹੋਵੇਗਾ, ਅੱਜ ਨਹੀਂ ਤੇ ਕੱਲ ਹੋਣਾ ਹੀ ਹੋਣਾ।
ਕਰਤਾਰਪੁਰ ਜਿਹੜਾ ਜਿੱਥੇ ਵੇਖੋ ਉੱਥੇ ਐਡਾ ਕੋਈ ਵੱਡੀ ਗੱਲ ਨਹੀਂ ਸੀ, ਮੈਂ ਵੀ ਹੋ ਕੇ ਆਇਆ ਉੱਥੋਂ ਕਈ ਵਾਰ। ਉੱਥੇ ਤਾਂ ਇਹ ਸਵੇਰੇ ਜਾਓ 8 ਵਜੇ ਤੇ 5 ਵਜੇ ਵਾਪਸ ਆ ਜਾਈਦਾ ਆ। ਉੱਥੇ ਕੋਈ ਏਡੀ ਮੁਸ਼ਕਲ ਨਹੀਂ ਸੀ, ਨਾ ਕਿ ਉੱਥੇ ਕਿਸੇ ਨਾਲ ਰਾਬਤਾ ਕਾਇਮ ਹੁੰਦਾ ਸੀਗਾ, ਕੋਈ ਐਸੀ ਗੱਲ ਨਹੀਂ। ਇਹ ਸਿਰਫ ਬੁਖਲਾਹਟ ਦੀਆਂ ਨਿਸ਼ਾਨੀਆਂ ਤੇ ਮੈਂ ਸਮਝਦਾ ਆ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ, ਅਸੀਂ ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪਣੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਹਾਂ। ਅੱਜ ਫਿਰੋਜ਼ਪੁਰ ਦੀਆਂ ਸਮੁੱਚੀਆਂ ਸਿੱਖ ਜਥੇਬੰਦੀਆਂ ਅੱਜ ਡੀਸੀ ਦਫ਼ਤਰ ਦੇ ਬਾਹਰ ਮੂਹਰੇ ਖੜੀਆਂ ਨੇ। ਜਾਣਨ ਦਾ ਯਤਨ ਕਰਦੇ ਹਾਂ ਵੀ ਅੱਜ ਸਿੱਖਾਂ ਦਾ ਇਹੋ ਜਿਹਾ ਕਿਹੜਾ ਮਸਲਾ ਵੀ ਜਿਹਦੇ ਲਈ ਤੁਸੀਂ ਸਾਰੇ ਇਕੱਤਰ ਹੋਏ ਹੋ। ਸਭ ਤੋਂ ਪਹਿਲਾਂ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਦਾ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਮ ਸਾਹਿਬ, ਕਿਵੇਂ ਡੀਸੀ ਦਫ਼ਤਰ ਦੇ ਬਾਹਰ ਮੂਹਰੇ ਸਾਰੇ, ਜੇ ਮੈਂ ਵੇਖਦਾ ਜਿੰਨੇ ਸਾਰੇ ਆਗੂ ਸਾਹਿਬਾਨ ਖੜੇ ਨੇ, ਕੀ ਇਹੋ ਜਿਹਾ ਕਾਰਨ ਵੀ ਅੱਜ ਤੁਹਾਨੂੰ ਡੀਸੀ ਦਫ਼ਤਰ ਨੂੰ ਘੇਰਾ ਪਾਉਣਾ ਪੈ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੀਸੀ ਦਫ਼ਤਰ ਦੇ ਬਾਹਰ ਖੜਨ ਦਾ ਕਾਰਨ ਜੋ ਕਿ ਦੋ ਜਹਾਨ ਦੇ ਮਾਲਕ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਇਸ ਧਰਤੀ ਤੇ ਪ੍ਰਕਾਸ਼ ਹੋਇਆ ਸੀ Nankana Sahib ਤੇ ਕਿੱਥੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੋਈ ਲਾਹੌਰ ਦੇ ਵਿੱਚ, ਜੋ ਕਿ 1947 ਤੋਂ ਬਾਅਦ ਦੋ ਦੇਸ਼ ਬਣ ਗਏ, ਪਾਕਿਸਤਾਨ ਤੇ ਹਿੰਦੂ ਆਪਣਾ ਭਾਰਤ।
ਜੀ,
ਜਿਹੜੇ ਸਿੱਖਾਂ ਦੇ ਗੁਰੂ ਘਰ ਉਹ ਸਾਰੇ ਪਾਕਿਸਤਾਨ ਦੇ ਵਿੱਚ ਰਹਿ ਗਏ। ਕਿਵੇਂ ਗੁਰੂ ਨਾਨਕ ਸਾਹਿਬ ਦਾ ਅਵਤਾਰ ਕਿੱਥੇ ਹੋਇਆ?
Nankana Sahib,
ਗੁਰੂ ਅਰਜਨ ਸਾਹਿਬ ਦੀ ਸ਼ਹਾਦਤ, ਗੁਰੂ ਰਾਮਦਾਸ ਜੀ ਦਾ ਕਿੱਥੇ ਅਵਤਾਰ, ਜਨਮ ਸਥਾਨ ਅਵਤਾਰ ਹੋਇਆ, ਜਿੱਥੇ ਸਾਡੇ ਜਾਨ ਤੋਂ ਪਿਆਰੇ ਸਿੰਘ ਭਾਈ ਮਨੀ ਸਿੰਘ ਜੀ, ਬਾਬਾ ਭਾਈ ਤਾਰੂ ਸਿੰਘ ਜੀ, ਹੋਰ ਆਪਣੇ ਭਾਈ ਸ਼ਬੇਗ ਸਿੰਘ ਜੀ, ਭਾਈ ਸ਼ਬਾਜ ਸਿੰਘ ਜੀ, ਸਾਡੇ ਨਾਂ ਨਹੀਂ ਗਿਣ ਸਕਦੇ ਕਿੰਨੀਆਂ ਕੋਈ ਸ਼ਹਾਦਤਾਂ ਸਾਡੀਆਂ ਲਾਹੌਰ ਦੇ ਵਿੱਚ ਹੋਈਆਂ ਨੇ। ਉਹ ਧਰਤੀ ਕਿੱਥੇ ਸ਼ੇਰੇ ਪੰਜਾਬ ਦਾ ਰਾਜ ਵੀ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉੱਥੇ ਖਾਲਸਾ ਰਾਜ ਰਿਹਾ ਏ।
ਬਿਲਕੁਲ।
ਉਸ ਧਰਤੀ ਨੂੰ ਕੋਈ ਵੀ ਗੁਰੂ ਨਾਨਕ ਲੇਵਾ ਸਿੱਖ ਹਮੇਸ਼ਾ ਹੀ ਉਸ ਧਰਤੀ ਤੋਂ ਦਰਸ਼ਨਾਂ ਨੂੰ ਤਰਸਦਾ ਰਹਿੰਦਾ ਹੈ।
ਰੋਜ਼ ਆਪਾਂ ਦਰਸ਼ਨ ਇਸ਼ਨਾਨ ਦੀ ਮੰਗ ਕਰਦੇ
ਕਿੱਥੇ ਵੀ ਅਰਦਾਸ ਕਰਾਂਗੇ, ਸਾਡਾ ਗੁਰੂ ਨਾਨਕ ਦਾ ਸਿੱਖ ਅਰਦਾਸ ਕਰੇਗਾ, ਕਿਸੇ ਵੀ ਗੁਰੂ ਘਰ ਚ ਅਰਦਾਸ ਹੋ, ਕਿਤੋਂ ਵੀ ਸਿੱਖ ਅਰਦਾਸ ਕਰੇਗਾ, Nankana Sahib ਤੋਂ ਖੁੱਲੇ ਦਰਸ਼ਨ ਦੀ ਗੱਲ ਕਰੇਗਾ।
ਸੇਵਾ ਸੰਭਾਲ ਦਾ ਦਾਨ।
ਸੇਵਾ ਸੰਭਾਲ ਦਾ ਦਾਨ ਮੰਗਦਾ ਹੈ, ਸਾਡੇ ਅਰਦਾਸ ਦਾਨ ਲਿਖਿਆ ਹੋਇਆ ਹੈ।
ਜੀ।
ਫਿਰ ਇਸ ਭਾਰਤ ਸਰਕਾਰ ਨੇ ਪਰਸੋਂ ਉਧਰ ਤਾਂ ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋ ਰਿਹਾ ਹੈ, ਦੋਸਤੀ ਖੇਡਾਂ ਹੋ ਰਹੀਆਂ ਨੇ।
ਬਿਲਕੁਲ
ਉਸੇ ਦਿਨ ਹੀ ਸਾਡੇ ਸ਼੍ਰੋਮਣੀ ਕਮੇਟੀ ਨੂੰ ਚਿੱਠੀ ਭੇਜਤੀ ਹੈ, ਗ੍ਰਹਿ ਮੰਤਰੀ ਵੱਲੋਂ ਚਿੱਠੀ ਆ ਗਈ ਆ ਵੀ ਕਿਹੜੇ ਵੀ ਜਥੇ ਪਾਕਿਸਤਾਨ ਲੈ ਕੇ ਜਾਂਦੇ, ਕੋਈ ਜਥਾ ਪਾਕਿਸਤਾਨ ਲੈ ਕੇ ਨਹੀਂ ਜਾਵੇਗਾ। ਦੇਖੋ, ਅਸੀਂ ਆਪਣੇ ਗੁਰੂ ਨਾਨਕ ਸਾਹਿਬ ਦਾ ਅਵਤਾਰ ਦਿਹਾੜਾ ਮਨਾਉਣ, ਸਾਨੂੰ ਉਹ ਵੀ ਵੀਜ਼ਾ ਮਿਲਦਾ, ਸਾਨੂੰ ਬੜੀਆਂ ਲੀਲੜੀਆਂ ਕੱਢਣੀਆਂ ਪੈਂਦੀਆਂ ਨੇ ਤੇ ਕਈ ਮੇਰੇ ਵਰਗੇ ਤਾਂ ਕਹਿੰਦੇ ਨੇ ਪਰਚੇ ਦਰਜ ਤੇ ਜਾ ਨਹੀਂ ਸਕਦੇ, ਤੇ ਸਾਡੇ ਉਧਰ ਹੀ ਬੈਨ ਕਰਤਾ ਏ। ਤੇ ਹੁਣ ਇਹਨਾਂ ਕੋਲ ਬੈਨ ਕਰਕੇ ਸਾਰੇ ਗੁਰੂ ਨਾਨਕ ਸਾਹਿਬ ਸਿੱਖਾਂ ਨੂੰ ਕਿਹੜੇ ਹਿਰਦੇ ਵਲੂੰਧਰੇ ਗਏ ਨੇ। ਅੱਜ ਅਸੀਂ ਮੁੱਖ ਮੰਤਰੀ ਆਪਣੇ ਪੰਜਾਬ ਤੋਂ ਇਹ ਗੱਲ ਮੰਗ ਕਰਨ ਵਾਸਤੇ ਆਏ ਆ ਵੀ ਜਾ ਕੇ ਸੈਂਟਰ ਨਾਲ ਗੱਲ ਕਰਕੇ ਤੈਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਮੁੱਖ ਮੰਤਰੀ ਬਣਾਇਆ ਹੈ ਤੇ ਕਿਹੜੇ ਪੰਜਾਬ ਦੇ ਮੁੱਦੇ ਨੇ, ਉਹ ਰਾਸ਼ਟਰਪਤੀ ਨਾਲ ਗੱਲ ਕਰ, ਚਾਹੇ ਪ੍ਰਧਾਨ ਮੰਤਰੀ ਨਾਲ ਗੱਲ ਕਰ ਤੇ ਗ੍ਰਹਿ ਮੰਤਰੀ ਨਾਲ ਗੱਲ ਕਰਕੇ। ਇਹ ਗੱਲ ਤਾਂ ਹੀ ਕਹਿਣਾ ਹੈ ਮੁੱਖ ਮੰਤਰੀ ਨੂੰ। ਦੂਸਰੀ ਗੱਲ, ਜਿਹੜਾ ਦੇਸ਼ ਦਾ ਰਾਸ਼ਟਰਪਤੀ ਆ, ਉਹਨੂੰ ਵੀ ਕਹਿਣ ਵਾਸਤੇ ਆਏ ਆ ਵੀ ਸਿੱਖਾਂ ਦੀਆਂ ਜਿਹੜੀਆਂ ਭਾਵਨਾ ਸ਼੍ਰੀ Nankana Sahib ਨਾਲ ਜੁੜੀਆਂ ਹੋਈਆਂ ਨੇ, ਕਿਹੜੇ ਸਾਡੇ ਗੁਰੂ ਦੇ ਦਰਸ਼ਨ ਸਾਨੂੰ ਨਾ ਰੋਕਿਆ ਜਾਵੇ, ਇਹ ਜਿਹੜਾ ਬੈਨ ਕੀਤਾ ਤੁਰੰਤ ਹਟਾਇਆ ਜਾਵੇ। ਤੀਸਰੀ ਗੱਲ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਉਹਨੂੰ ਵੀ ਸਾਂਝਾ ਨੁਮਾਇੰਦਾ ਹੈ, ਉਹਨੂੰ ਵੀ ਕਹਿਣ ਵਾਸਤੇ ਮੰਗ ਪੱਤਰ ਦੇਣ ਵਾਸਤੇ ਆਏ ਆ ਵੀ ਮਤਲਬ ਕਿ ਜਿਹੜਾ ਤੁਸੀਂ ਬੈਨ ਕੀਤਾ ਤੁਹਾਡੇ ਗ੍ਰਹਿ ਮੰਤਰੀ ਨੇ, ਇਹ ਮੀਟਿੰਗ ਕਰਕੇ ਇਹਨੂੰ ਤੁਰੰਤ ਹਟਾਇਆ ਜਾਵੇ ਤੇ ਸਿੱਖਾਂ ਨੂੰ ਖੁੱਲੇ ਦਰਸ਼ਨ ਕਿਹੜੇ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਤੇ ਬਾਕੀ ਸਾਰੇ ਹੁਣ ਮੇਰੇ
ਕੀ ਕਹਿਣਾ ਚਾਹੁੰਦੇ ਜੇ? ਬਾਬਾ ਸਤਨਾਮ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਸੰਦੂਰ ਆਪਰੇਸ਼ਨ ਖਤਮ ਹੋ ਗਿਆ, ਉਦੋਂ ਬਾਅਦ ਭਾਰਤ ਪਾਕਿਸਤਾਨ ਟੀਮ ਦਾ ਮੈਚ ਹੋ ਗਿਆ, ਤੇ ਪਰ ਆ ਜਿਹੜਾ ਕੱਲ ਸੁਨੇਹਾ ਆਇਆ ਵੀ ਜਿਹੜੇ ਸਿੱਖ ਸ਼ਰਧਾਲੂ ਨੇ, ਜਿਹੜੇ ਆਏ ਸਾਲ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਉੱਥੇ ਉਸ ਧਰਤੀ ਤੇ ਮਨਾਉਣ ਜਾਂਦੇ ਨੇ, ਅੱਜ ਪੰਜਾਬ ਦੇ ਜਾਂ ਭਾਰਤ ਦੇ ਉਹ ਸ਼ਰਧਾਲੂਆਂ ਨੂੰ ਕਿਉਂ ਬੈਨ ਕੀਤਾ ਗਿਆ? ਉਹਨਾਂ ਨੂੰ ਕਹਿ ਦਿੱਤਾ ਗਿਆ ਵੀ ਇਸ ਵਾਰ ਵੀਜ਼ੇ ਨਹੀਂ ਦਿੱਤੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸਤਨਾਮ ਸਿੰਘ ਵੱਲੀਆਂ, ਪੰਜਾਬ ਪ੍ਰਧਾਨ ਧਾਰਮਿਕ ਵਿੰਗ, ਇੰਟਰਨੈਸ਼ਨਲ ਪੰਥਕ ਦਲ।
ਜੀ।
ਸਰਦਾਰ ਹਰਪਾਲ ਸਿੰਘ ਜੀ, ਬੇਨਤੀ ਹੈ ਕਿ ਇਹ ਸੈਂਟਰ ਸਰਕਾਰ ਦੀ ਬੁਖਲਾਹਟ ਦੀਆਂ ਨਿਸ਼ਾਨੀਆਂ ਹੈ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਜੋ ਹੜ੍ਹ ਆਏ ਨੇ, ਬਹੁਤ ਵੱਡੀ ਪੱਧਰ ਤੇ ਹੜ੍ਹਾਂ ਦੀ ਮਾਰ ਪਈ। 14, 15 ਜ਼ਿਲ੍ਹੇ, 16 ਜ਼ਿਲ੍ਹੇ ਜਿਹੜੇ ਆ ਹੜ੍ਹ ਦੀ ਮਾਰ ਥੱਲੇ ਆਏ ਆ। ਜੇ ਆਪਾਂ ਪਿਛੋਕੜ ਵੇਖੀਏ, ਮੈਂ ਕਹਿੰਦਾ ਵੀ ਇਹ CBI ਤੋਂ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਹੜ੍ਹ ਆਏ ਕਿਉਂ ਆ, ਕਿਸ ਤਰ੍ਹਾਂ ਆਏ ਆ, ਕਿਉਂਕਿ ਜੋ ਤੱਥ ਨਿਕਲ ਕੇ ਆਏ ਆ ਬਾਹਰ ਕਿ ਤਿਲਕਧਾਰੀ ਕੁਝ ਹਿੰਦੂ ਕਹਿ ਲਈਏ, ਕੁਝ ਵੀ ਕਹਿ ਲਈਏ, ਤਿਲਕਧਾਰੀ ਲੋਕ ਜਿਨ੍ਹਾਂ ਨੇ ਉੱਥੇ ਉਸ ਬੋਟ ਦੇ ਵਿੱਚ ਬਹਿ ਕੇ, ਕਿਉਂਕਿ ਸਾਡਾ ਪੰਜਾਬ ਦਾ ਕੋਈ ਨੁਮਾਇੰਦਾ ਹੀ ਨਹੀਂ ਉਸ ਬੋਟ ਦੇ ਵਿੱਚ ਜਿਹੜਾ ਹੈਗਾ ਭਾਖੜਾ ਡੈਮ ਦਾ ਡੈਮ ਆ, ਉਸ ਬੋਟ 'ਤੇ ਸਾਡਾ ਕੋਈ ਬੰਦਾ ਹੀ ਨਹੀਂ ਹੈਗਾ। ਪੰਜਾਬ ਦੀ ਜਿਹੜੀ ਮੈਂਬਰਸ਼ਿਪ ਹੈ ਨੀ ਗੀ।
ਬਿਲਕੁਲ ਜੀ।
ਉੱਥੇ ਆਪਣੇ ਕੰਨਾਂ ਨਾਲ ਤੁਸੀਂ ਖੁਦ ਸੁਣਿਆ, ਜਿਹੜੀ ਵੀਡੀਓ ਵਾਇਰਲ ਹੋਈਆਂ ਆ, ਕਿ ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ, ਕਿ ਇਹਨਾਂ ਨੂੰ ਪੰਜੇ ਗੇਟ ਇੱਕੇ ਵਾਰੀ ਖੋਲ੍ਹ ਦਿੱਤੇ ਜਾਣ, ਤੇ ਉਹਨਾਂ ਖੋਲ੍ਹੇ ਵੀ ਨੇ।
ਬਿਲਕੁਲ ਜੀ।
ਦੂਜੀ ਗੱਲ, ਮੈਂ ਬੁਖਲਾਹਟ ਕਿਉਂ ਆਖਿਆ ਕਿ ਸਾਰੇ ਫਿਰਕਿਆਂ ਦੇ ਲੋਕ ਸਾਡੇ ਨਾਲ ਖੁੱਲ੍ਹ ਕੇ ਸਾਡੀ ਬਾਂਹ ਫੜੀ ਹੈ। ਉੱਥੇ ਯੂਪੀ ਤੋਂ ਮੁਸਲਮਾਨ ਵੀਰ, ਮਲੇਰਕੋਟਲੇ ਤੋਂ ਸਭ ਤੋਂ ਵੱਧ ਮੁਸਲਮਾਨ ਵੀਰਾਂ ਨੇ ਸਾਡੇ ਇੱਥੇ ਜਿਹੜੀ ਮਦਦ ਕੀਤੀ ਹੈ।
ਹੜ੍ਹ ਪੀੜਤਾਂ
ਤੇ ਉਹ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੇ ਫਲੱਡ ਛੱਡੇ, ਉਹਨਾਂ ਨੇ ਆਖਿਆ ਹੱਦ ਹੋ ਗਈ ਯਾਰ, ਅਸੀਂ ਤੇ ਇਹਨਾਂ ਨੂੰ ਮੁਕਾਉਣ ਦੀ ਗੱਲ ਕੀਤੀ ਸੀ। ਇਹ ਜਿਹੜੇ ਦੂਜਾ ਧਰਮ ਆ, ਸਭ ਤੋਂ ਵੱਧ 26 ਕਰੋੜ ਦੇ ਕਰੀਬ ਇਹ ਹੈਗੇ ਨੇ, ਸਾਰੇ ਹਿੰਦੁਸਤਾਨ 26 ਕਰੋੜ ਦੇ ਕਰੀਬ ਇਹ ਹੈਗੇ ਨੇ ਮੁਸਲਮਾਨ। ਇਹਨਾਂ ਨੇ ਮਦਦ ਕੀਤੀ ਆ, ਇਹ ਤਾਂ ਇੱਕ ਹੋ ਗਏ। ਹੋ ਨਾ ਸਕੇ ਤੇ ਇਹ ਉੱਥੇ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਵੀਜ਼ੇ ਲੈ ਕੇ ਜਾਂਦੇ ਰਹੇ ਤੇ ਖਾਲਿਸਤਾਨ ਦੇ ਵਿੱਚ ਕੋਈ ਦੇਰ ਨਹੀਂ ਹੋਣੀ। ਇਹ ਮੇਰੀ ਸੋਚ ਹੈ। ਇਹ ਹੈਗਾ ਵੀ ਇਸ ਤਰ੍ਹਾਂ ਹੀ ਆ। ਇਹ ਬੁਖਲਾਹਟ ਦੇ ਵਿੱਚ ਆਣ ਕੇ ਉਹਨਾਂ ਨੇ ਸਾਡੇ ਵੀਜ਼ੇ ਬੰਦ ਕਰਤੇ। ਤੁਸੀਂ ਕਹਿੰਦੇ ਜੀ ਵੀ ਮੁਸਲਮਾਨ ਤੇ ਸਿੱਖ ਜਿਹੜੇ ਇੱਕ ਹੋ ਜਾਣਗੇ, ਪਰ ਅਸੀਂ ਤੁਹਾਨੂੰ ਤੁਹਾਡੇ ਜਿਹੜੇ ਗੁਰੂ ਸਾਹਿਬਾਨ ਨੇ, ਭਾਵੇਂ ਉਹ Nankana Sahib ਹੋਵੇ, ਭਾਵੇਂ ਚੂਹੜ ਮੰਡੀ ਹੋਵੇ, ਭਾਵੇਂ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਉੱਥੇ, ਆਪਾਂ ਕਹਿ ਲਈਏ ਕਿ ਉੱਥੇ ਉਹਨਾਂ ਦਾ ਸਥਾਨ ਜਿੱਥੇ ਉਹਨਾਂ ਦਾ ਸਤਿਕਾਰ ਕੀਤਾ ਗਿਆ ਆ, ਭਾਵੇਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਸਥਾਨ ਆ, ਤਾਰੂ ਸਿੰਘ ਪੂਹਲਾ ਦਾ ਸ਼ਹੀਦੀ ਸਥਾਨ ਆ, ਜਿਸ ਤਰ੍ਹਾਂ ਜਿਨ੍ਹਾਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ ਸੀਗੇ, ਉਹਨਾਂ ਸਿੰਘਾਂ ਸਿੰਘਣੀਆਂ ਦੇ ਸਥਾਨ ਨੇ। ਮੈਂ ਸਮਝਦਾ ਕਿ ਸਾਨੂੰ ਸਭ ਨੂੰ ਕਰਤਾਰਪੁਰ ਜਿਹੜਾ ਜਿੱਥੇ ਵੇਖੋ, ਉੱਥੇ ਐਡਾ ਕੋਈ ਵੱਡੀ ਗੱਲ ਨਹੀਂ ਸੀ।
ਕਰਤਾਰਪੁਰ ਕੋਰੀਡੋਰ ਹੀ ਬੰਦ ਕਰ ਦਿੱਤਾ ਗਿਆ।
ਮੈਂ ਵੀ ਹੋ ਕੇ ਆਇਆ ਉੱਥੋਂ ਕਈ ਵਾਰ। ਉੱਥੇ ਤਾਂ ਇਹ ਸਵੇਰੇ ਜਾਓ 8 ਵਜੇ ਤੇ 5 ਵਜੇ ਵਾਪਸ ਆ ਜਾਈਦਾ ਆ। ਉੱਥੇ ਕੋਈ ਐਡੀ ਮੁਸ਼ਕਲ ਨਹੀਂ ਸੀ, ਨਾ ਕੋਈ ਉੱਥੇ ਕਿਸੇ ਨਾਲ ਰਾਬਤਾ ਕਾਇਮ ਹੁੰਦਾ ਸੀਗਾ, ਕੋਈ ਐਸੀ ਗੱਲ ਨਹੀਂ। ਇਹ ਸਿਰਫ ਬੁਖਲਾਹਟ ਦੀਆਂ ਨਿਸ਼ਾਨੀਆਂ। ਤੇ ਮੈਂ ਸਮਝਦਾ ਆ ਕਿ ਸਿੱਖ ਕੌਮ ਉਹ ਗੇਂਦ ਆ, ਉਹ ਫੁੱਟਬਾਲ ਆ, ਜਿੰਨਾ ਤੁਸੀਂ ਥਾਂ ਸੁੱਟੋਗੇ ਨਾ ਤਾਂ ਉੱਤੇ ਨੂੰ ਬੁੜਕੂਗਾ।
ਜੀ, ਵੀ ਸੈਂਟਰ ਚਾਹੁੰਦਾ ਵੀ ਤੁਹਾਨੂੰ ਤੁਹਾਡੇ ਧਾਰਮਿਕ ਸਥਾਨਾਂ ਤੋੜ ਦਿੱਤਾ ਜਾਏ।
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, Nankana Sahib ਸਾਨੂੰ ਆਪਦੀ ਜਾਨ ਨਾਲੋਂ ਪਿਆਰਾ ਹੈ।
ਸਾਹਾਂ ਤੋਂ ਪਿਆਰਾ, ਵਾਹ ਜੀ।
ਬਿਲਕੁਲ। ਉੱਥੇ ਹਰ ਸਿੱਖ ਤਰਸਦਾ ਹੈ। ਅਸੀਂ ਅਜੇ ਤੱਕ ਦਰਸ਼ਨ ਨਹੀਂ ਕੀਤੇ, ਪਰ ਸਾਡਾ ਮਨ ਲੋਚਦਾ ਵੀ ਦਰਸ਼ਨ ਕਰੀਏ ਜਾ ਕੇ Nankana Sahib ਦੇ। ਇੱਕ ਬੰਨੇ ਉਹਦਾ ਅਮਿਤ ਸ਼ਾਹ ਦਾ ਮੁੰਡਾ ਜੈ ਸ਼ਾਹ, ਉਹ ਕ੍ਰਿਕਟ ਮੈਚ ਕਰਾ ਰਿਹਾ ਹੈ। ਕਿ ਇਹ ਸਿੱਖਾਂ ਦੀ ਗੁਲਾਮੀ ਦੀ ਨਿਸ਼ਾਨੀ ਹੈ ਵੀ ਸਿੱਖ ਕੌਮ ਨੂੰ ਅਹਿਸਾਸ ਕਰਾਇਆ ਜਾਵੇ ਤੁਸੀਂ ਗੁਲਾਮ ਜੀ। ਇੱਧਰੋਂ ਸਿਕਿਉਰਿਟੀ ਦੀ ਉਹਨਾਂ ਨੇ ਹਵਾਲਾ ਦੇ ਦਿੱਤਾ ਵੀ ਸੁਰੱਖਿਆ ਜਿਹੜੀ, ਸੁਰੱਖਿਆ ਪ੍ਰਬੰਧ ਤੁਹਾਡੇ ਵਾਸਤੇ ਉਹ ਸਹੀ ਨਹੀਂ। ਤੇ ਸੁਰੱਖਿਆ ਪ੍ਰਬੰਧ ਉਹਨਾਂ ਨੇ ਮੁਹੱਈਆ ਕਰਾਉਣੇ ਨੇ, ਇਹਨਾਂ ਨੂੰ ਕੀ ਫਿਕਰ ਹੈ?
ਅੱਗੇ ਵੀ ਜਥੇ ਜਾਂਦੇ ਹੀ ਨੇ। ਇਸ ਕਰਕੇ ਬਹੁਤ ਹੀ ਘਿਨਾਉਣੀ ਘਟਨਾ ਹੈ, ਨਿੰਦਣਯੋਗ ਹੈ।
ਜੀ, ਸਭ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਸਰਦਾਰ ਨਿਰਮਲ ਸਿੰਘ ਜੀ?
ਹਾਂਜੀ, ਏਕ ਨੂਰ ਖਾਲਸਾ ਫੌਜ ਦੇ ਅਸੀਂ ਸੀਨੀਅਰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਕ ਸੰਗਤ ਨੂੰ ਆਪਦੇ ਜਰੀਏ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਇੱਕ ਵਾਰੀ ਮੈਨੂੰ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ ਜੀ। ਪੰਜਾ ਸਾਹਿਬ, Nankana Sahib, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਅਸੀਂ ਦਰਸ਼ਨ ਕਰਨ ਗਏ ਸੀ। ਜਿਹੜਾ ਇਹ ਕਹਿੰਦੇ ਵੀ ਤੁਹਾਨੂੰ ਖਤਰਾ ਉਧਰੋਂ, ਖਤਰੇ ਦੀ ਮੈਂ ਗੱਲ ਕਰਾਂ ਜੀ, ਇੰਨਾ ਕੁ ਉਹਨਾਂ ਦੇ ਸੁਰੱਖਿਆ ਪ੍ਰਬੰਧ ਤੇ ਇੰਨਾ ਸਾਨੂੰ ਉਹਨਾਂ ਨੇ ਪਿਆਰ ਦਿੱਤਾ। ਮੈਂ ਨਾ ਵੀ ਮੈਂ ਮਤਲਬ ਗਦਗਦ ਹੋ ਗਿਆ ਸਾਡਾ ਮਨ ਉੱਥੇ ਜਾ ਕੇ ਵੀ ਇੰਨਾ ਸਾਨੂੰ ਉਹਨਾਂ ਨੇ ਪਿਆਰ ਦਿੱਤਾ ਉਹਨਾਂ ਲੋਕਾਂ ਨੇ ਪਾਕਿਸਤਾਨ ਜਿਨ੍ਹਾਂ ਨੂੰ ਇਹ ਦੁਸ਼ਮਣ ਜਮਾਤ ਸਮਝਦੇ ਆ, ਉਹ ਸਾਡਾ ਹੈਗਾ ਤਾਂ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਕੋਈ ਗੱਲ ਨਹੀਂ, ਇਹਨਾਂ ਨੇ ਤਾਰਾਂ ਲਾ ਕੇ ਵਿੱਚ ਵੰਡ ਕਰ ਦਿੱਤੀ।
ਵਾਹ ਜੀ
ਵੰਡਿਆ ਤਾਂ ਪੰਜਾਬ ਨੂੰ ਆ।
ਬਿਲਕੁਲ ਜੀ, ਸੱਚ ਹੈ ਜੀ।
ਤੇ ਉਹਨਾਂ ਸਾਨੂੰ ਪਿਆਰ ਵੀ ਦਿੱਤਾ ਪੂਰਾ ਤੇ ਸੁਰੱਖਿਆ ਪ੍ਰਬੰਧ ਵੀ ਇੰਨੇ ਕੁ ਕਰੜੇ ਉਹਨਾਂ ਕੀਤੇ ਵੀ ਕਿਤੇ ਪਰਿੰਦਾ ਵੀ ਜਿਹੜਾ ਪਰ ਨਹੀਂ ਸਿੱਖਾਂ ਦੇ ਉੱਤੋਂ ਦੀ ਮਾਰ ਸਕਦਾ। ਇਹ ਸਭ ਝੂਠ ਨੇ, ਇਹ ਸਾਨੂੰ ਸਿਰਫ ਪਾੜਨ ਦੀ ਖਾਤਰ ਇਹਨਾਂ ਨੇ ਪਾਬੰਦੀਆਂ ਲਾਈਆਂ। ਇਹਨਾਂ ਨੇ ਵੇਖਿਆ ਵੀ ਹੜ੍ਹਾਂ ਦੇ ਵਿੱਚ ਹੁਣ ਜਿਹੜੇ ਮੁਸਲਮਾਨ ਜਿਹੜਾ ਭਾਈਚਾਰਾ ਸਾਡਾ ਉਹ ਇੱਕ ਜਮਾਤ ਹੋ ਗਈ ਆ, ਇਹਨਾਂ ਨੂੰ ਕਿਸੇ ਤਰੀਕੇ ਨਾਲ ਵੰਡਿਆ ਜਾਵੇ, ਕਿਉਂਕਿ ਇਹ ਸੰਦੇਸ਼ ਜਿਹੜਾ ਲਹਿੰਦੇ ਪੰਜਾਬ 'ਚ ਵੀ ਜਾਂਦਾ।
ਇਹ ਜਿਵੇਂ ਵੀਰ ਜੀ ਨੇ ਕਿਹਾ ਵੀ ਅਮਿਤ ਸ਼ਾਹ ਦਾ ਬੇਟਾ ਦੱਸਿਆ ਕਰੇ ਕਿ ਵੀ ਮੈਚ ਹੋਣਾ ਹੈ, ਜਾਣਾ ਹੈ, ਸ਼ਰਧਾਲੂ ਆਉਣੇ ਨੇ ਕਿ ਜਾਣੇ ਨੇ। ਮੈਚ ਕਰਾਉਣ ਵਾਰੀ ਉਹ ਦੁਸ਼ਮਣ ਦੇਸ਼ ਨਹੀਂ, ਪਰ ਅੱਜ ਜਦੋਂ ਸ਼ਰਧਾਲੂਆਂ ਨੇ ਦਰਸ਼ਨ ਇਸ਼ਨਾਨ ਕਰਨ ਜਾਣਾ ਉੱਥੇ Nankana Sahib ਦੇ, ਤੇ ਅੱਜ ਉਹਨਾਂ ਵਾਸਤੇ ਇਹ ਬੈਨ ਕੀਤਾ ਗਿਆ ਹੈ। ਇਹ ਕਿਵੇਂ ਵੇਖਦੇ ਜੇ ਮੈਚ ਇੱਕ ਪਾਸੇ ਯਾਰਾਨਾ ਹੈ, ਇੱਕ ਪਾਸੇ ਇੱਕ ਸਿੱਖਾਂ ਨਾਲ ਕੋਈ ਕਿੜ ਕੱਢੀ ਜਾ ਰਹੀ ਹੈ?
ਬਿਲਕੁਲ ਜੀ, ਇਹ ਅਤ ਨਿੰਦਣਯੋਗ ਇਹਨਾਂ ਦਾ ਫੈਸਲਾ ਵਾ। ਇਹ ਸਿਰਫ ਸਿੱਖਾਂ ਨੂੰ ਚਾਹੁੰਦੇ ਹੀ ਨਹੀਂਗੇ ਵੀ ਇਹ ਇੱਕ ਦੂਜੇ ਦੇ ਨਾਲ ਉੱਧਰ ਮਿਲ ਵਰਤਣ ਇਹਨਾਂ ਦਾ ਹੋ ਜੇ। ਇਹ ਬਿਲਕੁਲ ਇਹਨਾਂ ਨੇ ਆਪਣੇ ਨਾਲ ਜਿਹੜਾ ਵਾ ਮਤਰੇਈ ਮਾਂ ਵਾਲਾ ਸਲੂਕ ਕਰਦਾ ਮੋਦੀ ਜਿਹੜਾ, ਤੇ ਅਸੀਂ ਉਹਨੂੰ ਦੱਸ ਦੇਣਾ ਚਾਹੁੰਦੇ ਆ ਵੀ ਅਸੀਂ ਜਿਹੜਾ ਪਾਕਿਸਤਾਨ ਤੇ ਜਿਹੜਾ ਆਪਣਾ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਇੱਕ ਹੋਵੇਗਾ, ਅੱਜ ਨਹੀਂ ਤੇ ਕੱਲ ਹੋਣਾ ਹੀ ਹੋਣਾ, ਜੋ ਮਰਜ਼ੀ ਕਰ ਲਾ ਤੂੰ ਇਹ ਜ਼ਰੂਰ ਇੱਕ ਹੋ ਕੇ ਰਹੇਗਾ।
ਜੀ। ਕੀ ਕਹਿਣਾ ਚਾਹੁੰਦੇ ਜੀ?
ਇਹੋ ਕਹਿਣਾ ਚਾਹੁੰਦੇ ਆ ਕਿ ਜਿਹੜਾ ਇਹ ਸੰਗਤ ਨੂੰ ਜਾਣ ਵਾਸਤੇ ਇਜਾਜ਼ਤ ਦੇਣੀ ਚਾਹੀਦੀ ਆ, ਸੰਗਤ ਨੂੰ ਨਹੀਂ ਰੋਕਣਾ ਚਾਹੀਦਾ। ਦੇਖੋ, ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣੀ ਇਹ ਜਿਹੜੀ ਬਹੁਤ ਵੱਡੀ ਸੱਟ ਵੱਜਦੀ ਆ।
ਆਸਥਾ ਨੂੰ
ਦੇਖੋ ਵੀ ਜਿਹੜਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਾਰੇ ਧਰਮਾਂ ਨੂੰ ਸਾਂਝਾ ਇੱਕ
ਗੁਰੂ ਨਾਨਕ ਪਾਤਸ਼ਾਹ ਦੇ ਸਾਰਿਆਂ ਦੇ ਸਾਂਝੇ ਨੇ, ਸਾਰਿਆਂ ਦੇ ਵਲੀ ਨੇ, ਮਤਲਬ ਹਨਾ, ਹਿੰਦੂ ਮਤ ਵੀ ਉਹਨਾਂ ਨੂੰ ਆਪਣਾ ਮੰਨਦਾ ਗੁਰੂ, ਸਿੱਖ ਮਤ ਵੀ, ਇਹ ਇਸਲਾਮ ਮਤ ਵੀ,
ਸਾਰੀ ਲੁਕਾਈ ਦੇ ਉਹ ਰਹਿਬਰ ਆ।
ਬਿਲਕੁਲ।
ਚਾਰ ਵਰਨ ਇੱਕ ਵਰਨ ਕਰਾਉ ਵਾਹਿਗੁਰੂ ਸਿੰਘ ਕੋ ਨਾਮ ਜਪਾਉ, ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਫੈਸਲਾ ਕਰਨੀ ਨਾਮੇ ਬਾਣੀ ਦੇ ਵਿੱਚ। ਇਸ ਵਾਸਤੇ ਜਿਹੜੇ ਚਾਰ ਵਰਨਾਂ ਦਾ ਇੱਕ ਵਰਨ ਕਰਾਉਣ ਵਾਲੇ ਗੁਰੂ ਨਾਨਕ ਸਾਹਿਬ ਆ, ਉਹਨਾਂ ਦੇ ਵਾਸਤੇ ਨਫ਼ਰਤ ਨਹੀਂ ਹੋਣੀ ਚਾਹੀਦੀ, ਸਗੋਂ ਖੁੱਲ੍ਹ ਦਿਲੀ ਦੇ ਨਾਲ ਭਾਰਤ ਸਰਕਾਰ ਨੂੰ ਆਗਿਆ ਦੇਣੀ ਚਾਹੀਦੀ ਆ। ਦੁਬਾਰਾ ਇਸ ਫੈਸਲੇ ਤੇ ਜਿਹੜਾ ਉਹ ਵਿਚਾਰਨਾ ਚਾਹੀਦਾ ਇਸ ਫੈਸਲੇ ਨੂੰ, ਸਿੱਖਾਂ ਦੀਆਂ ਭਾਵਨਾਵਾਂ ਨੂੰ ਔਰ ਸਿੱਖ ਸੰਗਤਾਂ ਦੀਆਂ, ਜਿੰਨੇ ਹਿੰਦੁਸਤਾਨ ਦੀਆਂ ਸੰਗਤਾਂ ਜਾਂ ਵਿਦੇਸ਼ਾਂ ਚ ਆਉਂਦੀਆਂ ਵਾ, ਸਾਰਿਆਂ ਦੇ ਮਨ 'ਚ ਰੀਝ ਦੀ ਵੀ ਚੜ੍ਹਦੇ ਪੰਜਾਬ ਤੋਂ ਸੰਗਤ ਆਵੇ ਤੇ ਉਹ ਅੱਗੇ ਲਾ ਕੇ ਜੋੜ ਮੇਲਾ ਮਨਾਇਆ ਜਾਵੇ। ਇਸ ਵਾਸਤੇ ਗੁਰੂ ਨਾਨਕ ਸਾਹਿਬ ਦੇ ਇਸ ਪ੍ਰਕਾਸ਼ ਪੁਰਬ ਤੇ ਸੰਗਤਾਂ ਨੂੰ ਜਾਣ ਦੀ ਆਗਿਆ ਜਿਹੜੀ ਉਹ ਦੇਣੀ ਚਾਹੀਦੀ ਹੈ।
ਜੀ, ਕੀ ਕਹਿਣਾ ਚਾਹੁੰਦੇ ਜੀ ਮਹਾਰਾਜ?
ਸਭ ਤੋਂ ਪਹਿਲਾਂ ਮੈਂ ਤਾਂ ਇਹੀ ਕਹਾਂਗਾ ਕਿ ਇਹ ਸਾਡੇ ਭਗਵੰਤ ਮਾਨ ਜੀ, ਉਹ ਮੋਦੀ ਨਾਲ ਗੱਲ, ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ, ਕਿਉਂਕਿ ਉਹ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ।
ਬਿਲਕੁਲ ਜੀ।
ਅਸੀਂ ਉਹਨਾਂ ਕੋਲ ਫੈਸਲਾ ਰੱਖਣਾ ਹੈ ਵੀ ਜੇ ਤੁਸੀਂ ਕੇਂਦਰ ਨਾਲ ਗੱਲ ਕਰਨੀ, ਮੋਦੀ ਕਰੇ ਗੱਲ ਆਪਦੇ ਗ੍ਰਹਿ ਮੰਤਰੀ ਨਾਲ, ਇਹ ਵੀ ਜਿਹੜੀਆਂ ਸਿੱਖਾਂ ਦੀਆਂ ਭਾਵਨਾ, ਜਿੱਥੇ ਸਿੱਖਾਂ ਦੀਆਂ ਭਾਵਨਾਵਾਂ ਇਕੱਲੇ ਨਹੀਂ ਜੁੜੀਆਂ, ਹਿੰਦੂਆਂ ਦੀਆਂ ਹੀ ਭਾਵਨਾ ਜੁੜੀਆਂ ਨੇ।
ਬਿਲਕੁਲ।
ਤੇ ਇਹਨਾਂ ਨੂੰ ਸਾਰਿਆਂ ਨੂੰ ਵੇਖਦੇ ਹੋਏ ਤੇ ਜਿਹੜਾ ਵੀ ਇਹ ਲਾਂਘਾ ਵੀ ਬਿਲਕੁਲ ਖੋਲ੍ਹਿਆ ਜਾਵੇ।
ਜੇ ਮਾਲਮ ਸਾਹਿਬ, ਆਖਰੀ ਸਵਾਲ ਵੀ ਜੇ ਮੰਨ ਲਓ ਉਹਨਾਂ ਨੇ ਕਹਿ ਦਿੱਤਾ ਵੀ ਅਸੀਂ ਨਹੀਂ ਲਾਂਘਾ ਖੋਲ੍ਹਦੇ, ਤੇ ਫਿਰ ਜਥੇਬੰਦੀਆਂ ਦਾ, ਮੰਨ ਲਓ ਤੁਹਾਡੀ ਸਰਕਾਰ ਸੁਣਵਾਈ ਨਹੀਂ ਕਰਦੀ, ਫਿਰ ਜਥੇਬੰਦੀਆਂ ਫਿਰ
ਫਿਰ ਸਾਰੇ ਸਿੱਖ ਕੌਮ ਸਾਰੇ ਇਕਮੁੱਠ ਹੋ ਰਹੀ ਆ ਤੇ ਇੱਕ ਇਹ 'ਚ ਮੰਗ ਪੱਤਰ ਸੀ, ਇੱਕ ਸਵਾਲ ਕੀਤਾ ਸਰਕਾਰ ਨੂੰ, ਸਾਡਾ ਮਸਲਾ ਹੱਲ ਨਹੀਂ ਹੁੰਦਾ ਤੇ ਫਿਰ ਪੂਰੀ ਸਿੱਖ ਕੌਮ ਜਥੇਬੰਦੀ ਗੁਰੂ ਨਾਨਕ ਦੇਵ ਸੋਚ ਤੇ ਕਿਹੜਾ ਪਹਿਰਾ ਦੇਣਾ, ਲੋਕਾਂ ਨੂੰ ਇਕੱਠੇ ਕਰਕੇ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ। ਇੱਕ ਗੱਲ ਮੈਂ ਹੋਰ ਕਹਿਣਾ ਚਾਹਣਾ, ਕੱਲ੍ਹ ਦਾ ਬੇਅੰਤ ਸਿੰਘ ਦਾ ਪੋਤਰਾ ਬਿੱਟੂ, ਉਹ ਬੜਾ ਬੋਲ ਰਿਹਾ ਵੀ ਉੱਥੇ ਖਤਰਾ ਹੈ, ਪਾਕ ਸਿਕਿਉਰਿਟੀ ਦਾ ਇੰਤਜ਼ਾਮ ਕਰੇ। ਮੈਂ ਉਹ ਬੇਅੰਤ ਨੂੰ, ਉਹਨੂੰ ਕਹਿਣਾ, ਬਿੱਟੂ ਨੂੰ ਦੱਸਣਾ ਚਾਹਣਾ ਵੀ ਜਿੰਨੇ ਤੇਰੇ ਦਾਦੇ ਨੇ ਤੇ ਰਲ ਕੇ ਕੇਪੀਐਸ ਗਿੱਲ ਨੇ ਸਿੱਖਾਂ ਦੇ ਕਤਲ ਕੀਤੇ ਨੇ, ਓਨੇ ਅੱਜ ਤੱਕ ਕਿਸੇ ਨੇ ਦੁਨੀਆ ਦੇ ਸਭ ਤੋਂ ਵੱਡਾ ਬੁੱਚੜ ਤੇਰਾ ਦਾਦਾ ਸੀ, ਕਿਹਨੂੰ ਬੁੱਚੜ ਦਾ ਖਿਤਾਬ ਮਿਲਿਆ ਏ। ਹਜ਼ਾਰਾਂ ਉਹਨੇ ਘਰਾਂ ਚੋਂ ਕੱਢ ਕੱਢ ਕੇ, ਕੋਹ ਕੋਹ ਕੇ ਸਾਡੇ ਸਿੱਖਾਂ ਨੂੰ ਸ਼ਹੀਦ ਕੀਤਾ ਹੈ, ਤੇ ਤੂੰ ਸਾਡੀ ਇਹ ਸੁਰੱਖਿਆ ਦੇ ਜ਼ਿੰਮੇਵਾਰੀ ਗੱਲ ਕਰ ਰਿਹਾ ਹੈ। ਕਿੰਨੇ ਤੇਰੇ ਦਾਦੇ ਨੇ, ਤੇਰੇ ਕੇਪੀਐਸ ਗਿੱਲ ਨੇ ਸਿੱਖਾਂ ਨੂੰ ਸ਼ਹੀਦ ਕੀਤਾ, ਨਾ ਜੇਕਰ ਕਿਸੇ ਨੇ ਕੀਤਾ। ਤੇ ਬਿੱਟੂ, ਤੂੰ ਆਪਦੇ ਵਿਚਾਰ ਆਪਦੇ ਕੋਲ ਰੱਖ, ਕੇ ਸਿੱਖਾਂ ਨਾਲ ਹਮਦਰਦੀ ਕਰ ਰਿਹਾ ਨਾ। ਕਦੀ ਕਿਹੜੀ ਪਾਰਟੀ ਟਪੋਸ਼ੀ ਮਾਰ ਕੇ, ਕਦੀ ਕਿਹੜੀ ਪਾਰਟੀ ਟਪੋਸ਼ੀ ਮਾਰ ਕੇ ਹੋ ਜਾਂਦਾ ਹੈ। ਤੂੰ ਸਿੱਖਾਂ ਦੀ ਬਾਤ ਨਹੀਂ ਕਰ ਸਕਦਾ, ਤੇਰੇ ਕੋਈ ਸਿੱਖ ਕੌਮ ਤੇਰੀ ਹਮਾਇਤ ਦੀ ਅਸੀਂ ਕੋਈ ਆਸ ਨਹੀਂ ਰੱਖਦੇ। ਤੇ ਬਿੱਟੂ ਨੂੰ ਆਜੋ ਸੰਗਤਾਂ।
ਅੱਜ ਸਮੁੱਚੀਆਂ ਸਿੱਖ ਜਥੇਬੰਦੀਆਂ ਤੁਸੀਂ ਵੇਖ ਸਕਦੇ ਜੇ, ਫਿਰੋਜ਼ਪੁਰ ਡੀਸੀ ਦਫ਼ਤਰ ਮੈਂ ਕਹਾਂਗਾ ਵਿਖਾ ਦਿੱਤਾ ਜਾਏ, ਆਪਣੇ ਮੰਗ ਪੱਤਰ ਲੈ ਕੇ ਆਈਆਂ ਨੇ। ਕੀ ਇਹਨਾਂ ਦੇ
ਸਿੱਖਾਂ ਨੂੰ ਆਜ਼ਾਦੀ ਦਿਓ ਦਰਸ਼ਨ ਕਰਨ ਦੇ ਗੁਰੂ ਘਰ ਦੀ, ਸਿੱਖਾਂ ਨੂੰ ਆਜ਼ਾਦੀ ਦਿਓ Nankana Sahib ਦੇ ਦਰਸ਼ਨਾਂ ਦੀ।
ਕਿਹਾ ਜਾ ਰਿਹਾ ਵੀ Nankana Sahib ਦੇ ਦਰਸ਼ਨ ਕਰਨ ਦੀ ਸਾਨੂੰ ਖੁੱਲ੍ਹ ਦਿੱਤੀ ਜਾਏ, ਆਜ਼ਾਦੀ ਦਿੱਤੀ ਜਾਏ, ਸਾਨੂੰ ਵੀਜ਼ੇ ਦਿੱਤੇ ਜਾਣ, ਵੀ ਕਰਤਾਰਪੁਰ ਕੋਰੀਡੋਰ ਜਿਹੜਾ ਹੈ ਉਹਦੇ ਰਾਹ ਖੋਲ੍ਹੇ ਜਾਣ। ਸੋ ਇਹ ਜਥੇਬੰਦੀਆਂ ਕਹਿਣ ਦੇ ਵੀ ਸਾਨੂੰ ਦਰਸ਼ਨਾਂ ਦੀ ਖੁੱਲ੍ਹੀ ਇਜਾਜ਼ਤ ਦਿੱਤੀ ਜਾਵੇ, ਸਾਨੂੰ ਖੁੱਲ੍ਹੇ ਵੀਜ਼ੇ ਦਿੱਤੇ ਜਾਣ। ਸੋ ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਸਮੁੱਚੀਆਂ ਫਿਰੋਜ਼ਪੁਰ ਦੀਆਂ ਸਾਰੀਆਂ ਸਮੁੱਚੀਆਂ ਜਥੇਬੰਦੀਆਂ ਮੰਗ ਪੱਤਰ ਦੇਣ ਜਾ ਰਹੀਆਂ। ਸੋ ਉਹ ਵੀ ਤੁਹਾਨੂੰ ਵਿਖਾਉਣ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।